ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਨਾਲ ਇੱਕ ਕਹਾਣੀ ਸ਼ੇਅਰ ਕਰ ਰਹੇ ਹਾਂ ਤੇ ਜੇ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜਿਹੜਾ ਆਪਣਾ ਪੇਜ ਆ ਉਹਨੂੰ ਫੋਲੋ ਕਰਿਓ ਤੇ ਜਿਹੜਾ ਚੈਨਲ ਹੈ YouTube ਤੇ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇੱਕ ਨਾ ਛੋਟੀ ਜਿਹੀ ਕਹਾਣੀ ਪੜ੍ਹੀ ਸੀ ਆਪਾਂ ਛੋਟੇ ਹੁੰਦਿਆਂ ਨੇ ਕਿ ਬਦਰੀਨਾਥ ਨਾਂ ਦਾ ਇੱਕ ਬੰਦਾ ਹੁੰਦਾ ਤੇ ਉਹ ਦੁੱਧ ਦਾ ਕੰਮ ਕਰਦਾ ਹੁੰਦਾ। ਉਹ ਕੀ ਕਰਦਾ, ਜਦੋਂ ਦੁੱਧ ਲੈ ਕੇ ਜਾਂਦਾ, ਰਸਤੇ ਦੇ ਵਿੱਚ ਇੱਕ ਪਾਣੀ ਆਉਂਦਾ ਹੁੰਦਾ ਤੇ ਪਾਣੀ ਦੁੱਧ ਦੇ ਵਿੱਚ ਮਿਲਾ ਲੈਂਦਾ ਤੇ ਫਿਰ ਦੁੱਧ ਉਹ ਗਾਹਾਂ ਵੇਚ ਕੇ ਆਉਂਦਾ। ਉਹਦਾ ਰੋਜ਼ਾਨਾ ਦਾ ਰੂਟੀਨ ਬਣ ਜਾਂਦਾ ਕਿ ਦੁੱਧ ਜਦੋਂ ਲੈ ਕੇ ਜਾਂਦਾ ਪਿੰਡ ਦੇ ਵਿੱਚੋਂ ਤੇ ਰਸਤੇ ਦੇ ਵਿੱਚ ਉਹਦੇ ਵਿੱਚ ਪਾਣੀ ਮਿਲਾ ਕੇ ਤੇ ਗਾਹਾਂ ਵੇਚ ਆਉਂਦਾ, ਦੂਜੇ ਪਿੰਡ ਕਹਿ ਲਓ ਜਾਂ ਸ਼ਹਿਰ ਕਹਿ ਲਓ, ਕਿਸੇ ਕਿਤੇ ਵੀ। ਉਹਦਾ ਉਹ ਸਿਲਸਿਲਾ ਕਾਫੀ ਚਿਰ ਚੱਲਿਆ। ਇੱਕ ਵਾਰੀ ਕੀ ਹੋਇਆ ਭਾਈ ਕਿ ਉਹ ਪਿੰਡ ਦੇ ਵਿੱਚੋਂ ਦੁੱਧ ਲੈ ਕੇ ਸ਼ਹਿਰ ਦੇ ਵਿੱਚ ਪਾਇਆ, ਪਾ ਕੇ ਮੁੜਿਆ। ਗਰਮੀਆਂ ਦੇ ਦਿਨ ਸੀ ਤੇ ਜਦੋਂ ਮੁੜ ਕੇ ਆਇਆ ਤੇ ਰਸਤੇ ਦੇ ਵਿੱਚ ਉਹਨੇ ਸੋਚਿਆ ਕਿ ਆਪਾਂ ਕੁਛ ਟਾਈਮ ਇਸ਼ਨਾਨ ਆਰਾਮ ਕਰ ਲਈਏ ਤੇ ਉਹ ਕੋਲੇ ਜਿਹੜਾ ਛੱਪੜ ਮੰਨ ਲਓ, ਕਹਿ ਲਓ ਕੁਛ ਵੀ, ਉੱਥੇ ਉਹਦਾ ਜੀਅ ਕੀਤਾ ਵੀ ਇਸ਼ਨਾਨ ਕਰਕੇ ਇੱਥੇ ਆਰਾਮ ਕਰ ਲਈਏ ਆਪਾਂ। ਤੇ ਜਦੋਂ ਉਹ ਬਦਰੀਨਾਥ ਰੁਕਿਆ ਉੱਥੇ ਆਰਾਮ ਕਰਨ ਦੇ ਵਾਸਤੇ, ਇਸ਼ਨਾਨ ਕਰਨ ਲੱਗਿਆ ਕੱਪੜੇ ਲਾਹ ਕੇ, ਤਾਂ ਉਸ ਦਰਖਤ ਦੇ ਉੱਤੇ ਜਿੱਥੇ ਉਹਨੇ ਵ- ਵਸਤਰ ਰੱਖੇ ਸੀ ਆਪਦੇ ਕੱਪੜੇ ਲਾਹ ਕੇ, ਉੱਥੇ ਕਹਿੰਦੇ ਇੱਕ ਬਾਂਦਰ ਬੈਠਾ ਸੀ। ਉਹ ਬਾਂਦਰ ਨੇ ਕਹਿੰਦੇ ਜਿਹੜੀ ਉਹਦੀ ਮਾਇਆ ਸੀ, ਪੈਸੇ ਜਿਨ੍ਹਾਂ ਦਾ ਉਹ ਦੁੱਧ ਵੇਚ ਕੇ ਆਇਆ ਸੀ, ਅੱਧੀ ਪਾਣੀ ਦੇ ਵਿੱਚ ਸਿੱਟਤੀ, ਅੱਧੀ ਉੱਥੇ ਰੱਖਤੀ। ਉਹ ਬਾਂਦਰ ਨੂੰ ਕਹਿੰਦਾ ਵੀ ਤੂੰ ਬਹੁਤ ਮਾੜਾ ਕੰਮ ਕੀਤਾ, ਮੇਰੀ ਮਾਇਆ ਜਿਹੜੀ ਮਾਇਆ ਸੀ ਇਹ ਪਾਣੀ ਦੇ ਵਿੱਚ ਸਿੱਟਤੀ। ਬਾਂਦਰ ਕਹਿੰਦਾ, ਨਹੀਂ ਬਦਰੀਨਾਥ, ਜਿਹੜੀ ਤੇਰੀ ਮਾਇਆ ਸੀ ਉਹ ਤੇਰੇ ਕੋਲੇ ਆ, ਜਿਹੜੀ ਇਹ ਪਾਣੀ ਦੀ ਮਾਇਆ ਸੀ ਇਹ ਪਾਣੀ ਦੇ ਵਿੱਚ ਗਈ। ਸੋ ਸਾਨੂੰ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਜੋ ਹੱਕ ਸੱਚ ਦੀ ਕਮਾਈ ਆ ਸਾਡੇ ਉਹੀ ਕੰਮ ਆਉਂਦੀ ਆ। ਬੇਈਮਾਨੀ ਨਾਲ ਕਮਾਇਆ ਹੋਇਆ ਪੈਸਾ, ਦੋ ਨੰਬਰ ਦੀ ਕਮਾਈ, ਦੋ ਨੰਬਰ ਦੇ ਧੰਦੇ ਵਾਲਾ ਪੈਸਾ ਕੋਈ ਕਿਸੇ ਕੰਮ ਨਹੀਂ ਆਉਂਦਾ। ਹੱਕ ਦੀ ਜਦੋਂ ਆਪਾਂ ਹੱਕ ਦੀ ਰੋਟੀ ਖਾਂਦੇ ਹਾਂ, ਬੇਸ਼ੱਕ ਦੀ ਤੁਸੀਂ ਇੱਕ ਖਾ ਲਓ, ਉਹ ਵੀ ਤੁਹਾਨੂੰ ਬਹੁਤ ਸਬਰ ਦੇਊਗੀ। ਬੇਈਮਾਨੀ ਦੀ ਰੋਟੀ ਤੁਸੀਂ ਕਿੰਨੇ ਭਲਾ ਛੱਤੀ ਪ੍ਰਕਾਰ ਦੇ ਭੋਜਨ ਖਾ ਲਓ, ਤੁਹਾਨੂੰ ਉਹ ਸੰ ਜਿਹੜੀ ਸੰਤੁਸ਼ਟੀ ਨਹੀਂ ਮਿਲਣੀ, ਸਕੂਨ ਨਹੀਂ ਮਿਲਣਾ ਅੰਦਰੋਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।